ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਮੈਂ ਅਵਤਾਰ ਸਿੰਘ। ਅੱਜ ਆਪਾਂ ਖੜੇ ਆ ਪਿੰਡ ਧਨੌਲੇ ਦੇ ਵਿੱਚ ਦੀਪਕ ਢਾਬੇ ਦੇ ਬਿਲਕੁਲ ਸਾਹਮਣੇ। ਦੀਪਕ ਢਾਬੇ ਦੇ ਬਿਲਕੁਲ ਸਾਹਮਣੇ ਤੁਹਾਨੂੰ ਪੰਜਾਬ Baans house ਵਾਲੇ ਦਿਖਣਗੇ ਬਾਈ। ਅੱਜ ਆਪਾਂ ਇਹਨਾਂ ਦੇ ਆਏ ਆ ਤੇ ਇਹਨਾਂ ਦੇ ਬਾਂਸ ਦੀ ਬਣੀ ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ। ਤੇ ਇਹ ਆਪਾਂ ਹੁਣ ਸਾਰੀ ਗੱਲਬਾਤ ਬਾਈ ਪਰਮਿੰਦਰ ਨਾਲ ਕਰਾਂਗੇ ਵੀ ਆਪਾਂ ਨੂੰ ਕੀ ਰੇਟ ਮਿਲੂਗਾ ਝੌਂਪੜੀ ਵਗੈਰਾ ਦਾ, ਫਰਨੀਚਰ ਵਗੈਰਾ ਦਾ, ਉਹ ਸਾਰਾ ਕੁਝ ਆਪਾਂ ਨੂੰ ਬਾਈ ਦੱਸੂਗਾ। ਕੀ ਹਾਲ ਨੇ ਬਾਈ, ਠੀਕ ਹੋ?
ਹੈਲੋ, ਠੀਕ ਹੈ ਵੀਰੇ, ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਬਾਈ, ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਧੀਆ ਜੀ।
ਨਾ ਬਾਈ, ਅੱਜ ਸਾਨੂੰ ਸਾਰਾ ਕੁਝ ਦੱਸ ਦੇ ਵੀ ਇੱਥੇ ਬਾਂਸ ਬਾਰੇ ਹਨਾ, ਵੀ ਕੀ ਕੁਝ ਆਪਣੇ ਮਿਲਦਾ, ਕੀ ਰੇਟ ਬਣੂਗਾ, ਕੀ ਕੁਆਲਿਟੀ ਹੋਊਗੀ ਹਨਾ, ਕੋਈ ਗਾਰੰਟੀ ਵਾਰੰਟੀ ਸਾਰਾ ਕੁਝ ਦੱਸ ਹਨਾ।
ਹਾਂਜੀ ਹਾਂਜੀ, ਆ ਜਾਓ ਜੀ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਵੀਰੇ, ਆਪਾਂ ਨਾ ਬਾਂਸ ਦੀ ਹੱਟ ਵਗੈਰਾ ਤਿਆਰ ਕਰਦੇ ਹਾਂ।
ਤੇ
ਜਿੱਦਾਂ ਇਹ ਓਪਨ ਹੱਟ ਲੱਗੀ ਹੋਈ ਹੈ, ਇਹਦਾ ਸਾਈਜ਼ ਹੈਗਾ 12 ਬਾਈ 12।
ਹਾਂਜੀ,
ਇਹ ਬੇਸਿਕ ਜਿਹਾ ਮਾਡਲ ਹੈ ਆਪਣਾ, ਮਤਲਬ ਕਿ ਡਿਸਪਲੇ ਵਾਸਤੇ ਲਾਇਆ।
ਠੀਕ ਆ ਬਾਈ। ਹਾਂ ਹਾਂ ਬਾਈ,
ਇਹ 35,000 ਰੁਪਿਆ ਕਾਸਟ ਕਰਦਾ ਜੀ। ਇਹ ਵਾਟਰਪ੍ਰੂਫ ਵੀ ਆ ਔਰ ਹੀਟ ਪ੍ਰੂਫ ਵੀ ਆ।
ਠੀਕ ਹੈ, ਠੀਕ ਆ ਬਾਈ,
ਇਹਦੀ ਫਿਟਿੰਗ ਕਰਕੇ ਆਉਣ ਦੀ ਜ਼ਿੰਮੇਵਾਰੀ ਆਪਣੀ ਆ, ਮਤਲਬ ਕਿ ਉੱਡਣ ਭੱਜਣ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ, ਠੀਕ ਆ, ਠੀਕ ਆ। ਜਿਵੇਂ ਬਾਈ ਇਹ ਹੁਣ ਓਪਨ ਹੈਗੀ ਹਨਾ, ਜੇ ਮੰਨ ਕੇ ਚੱਲੋ ਆਪਾਂ ਚਾਰੇ ਪਾਸਿਓਂ ਕਵਰ ਕਰਾਉਣੇ ਆ ਉਹਦਾ?
ਹਾਂਜੀ ਹਾਂਜੀ, ਚਾਰੇ ਪਾਸੇ ਕਵਰ ਵੀ ਹੋ ਜੂ ਵੀਰੇ। ਆਪਣੇ ਕੋਲੇ ਅੰਦਰ ਏਸੀ ਰੂਮ ਬਣੇ ਹੋਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ।
ਠੀਕ ਆ, ਠੀਕ ਆ ਬਾਈ। ਹਾਂਜੀ ਹਾਂ,
ਇਹ ਤਾਂ ਮਤਲਬ ਕਿ ਜਿੱਦਾਂ ਪਾਰਕਾਂ ਵਗੈਰਾ ਚ ਲਾਉਣੀ ਹੋਵੇ ਆਪਾਂ ਓਪਨ ਹੱਟ, ਉਹਦੇ ਵਾਸਤੇ ਕਨਸੈਪਟ ਹੈ।
ਹੂੰ ਹੂੰ, ਠੀਕ ਆ ਬਾਈ,
ਇਹਦੇ ਚ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ 10 ਤੋਂ 12। ਉਹਦਾ ਮਤਲਬ ਕਿ ਡਿਜ਼ਾਈਨ ਦੇ ਅਕੋਰਡਿੰਗ ਹੀ ਵੱਖਰਾ ਵੱਖਰਾ ਰੇਟ ਰੱਖਿਆ ਹੋਇਆ ਜੀ ਆਪਾਂ।
ਠੀਕ ਆ ਬਾਈ। ਹੂੰ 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 ਬਾਈ। ਤੇ ਬਾਈ ਜਿਵੇਂ ਹੁਣ ਆਪਣੇ ਆਹ ਫਿਰ ਵੀ ਰੈਡੀ ਹੋਈ ਖੜੀ ਹੈਗੀ ਆਰਡਰ ਆਪਣਾ ਇਹ?
ਹਾਂਜੀ, ਹਾਂਜੀ ਹਾਂ, ਇਹ ਆਪਣੀ ਮਤਲਬ ਕਿ ਰੂਮ ਰੈਡੀ ਹੋਇਆ ਹੋਇਆ ਜੀ। ਇਹ ਹੈਗਾ 20 ਬਾਏ 12 ਦਾ।
ਠੀਕ ਆ, ਠੀਕ ਆ ਬਾਈ, ਠੀਕ ਆ,
ਇਹ ਰਾਮਪੁਰਾ ਫੂਲ ਆਪਾਂ ਮਤਲਬ ਕਿ ਕੱਲ ਨੂੰ ਇੰਸਟਾਲ ਕਰਕੇ ਆਉਣਾ ਜੀ।
ਠੀਕ ਆ, ਠੀਕ ਆ ਬਾਈ, ਓਕੇ ਬਾਈ।
ਹਾਂਜੀ ਹਾਂ, ਤੇ ਉਸ
ਤੇ ਬਾਕੀ ਇੱਧਰ ਆ ਸਾਰਾ ਫਰਨੀਚਰ ਆ ਗਿਆ ਹੈ।
ਹਾਂਜੀ, ਇਹ ਫਰਨੀਚਰ ਆ ਗਿਆ ਜੀ ਆਪਣਾ।
ਠੀਕ ਆ। ਤੇ ਇਹਦਾ ਬਾਈ ਕੀ ਹੋਊਗਾ ਹਿਸਾਬ ਕਿਤਾਬ ਵੀ?
ਇਹ ਜੀ ਫਰਨੀਚਰ ਹੈਗਾ ਜਿਹੜਾ, ਇਹ ਮਤਲਬ ਕਿ ਨਾ ਸਭ ਤੋਂ ਬੈਸਟ ਕੁਆਲਿਟੀ ਦੀ ਲੱਕੜੀ ਦਾ ਬਣਿਆ ਹੁੰਦਾ, ਬੈਂਤ ਦਾ ਜੀ।
ਬੈਂਚ ਦਾ। ਠੀਕ ਆ ਬਾਈ,
ਇਹ ਸਾਰੀ ਫਰਨੀਚਰ ਆਪਣਾ ਆਊਟਡੋਰ ਹੈ, ਧੁੱਪੇ ਛਾਵੇਂ ਮੀਂਹ ਹਨੇਰੀ ਜਿੱਥੇ ਮਰਜ਼ੀ ਪਿਆ ਰਵੇ, ਖਰਾਬ ਨਹੀਂ ਹੋਊਗਾ।
ਠੀਕ ਆ ਬਾਈ,
ਮਤਲਬ ਕਿ ਜਿਵੇਂ ਇਹ ਚੇਅਰਾਂ ਨੇ, ਇਹ ਸਪੈਸ਼ਲ ਆਰਡਰ ਤੇ ਤਿਆਰ ਹੋਈਆਂ ਸੀ।
ਠੀਕ ਆ, ਠੀਕ ਆ,
ਇਹ ਸੋਫਾ ਚੇਅਰ ਨੇ, ਮਤਲਬ ਕਿ ਹੋਟਲ ਵਗੈਰਾ 'ਚ ਰੱਖਣੀ ਆ ਆਪਾਂ, ਡਰਾਇੰਗ ਰੂਮ 'ਚ ਰੱਖਣੀ ਆ, ਬੈੱਡਰੂਮ 'ਚ ਰੱਖਣੀ ਆ, ਕਿਤੇ ਵੀ ਰੱਖ ਸਕਦੇ ਆ।
ਠੀਕ ਆ ਬਾਈ। ਹੂੰ ਹੂੰ ਹੂੰ,
ਬਹੁਤ ਕੰਫਰਟੇਬਲ ਚੇਅਰ ਹੈ ਇਹ।
ਠੀਕ ਆ, ਠੀਕ ਆ। ਤੇ ਇੱਧਰ ਆਪਣੇ ਆ ਵੀ ਪਈਆਂ ਹਨਾ, ਤੇ ਇੱਧਰ ਆ ਗੱਦੀ ਇਹਨਾਂ ਤੇ ਲੱਗੀ ਹੋਈ ਆ, ਉਹਨਾਂ ਤੇ ਲੱਗੀ ਨਹੀਂ ਇਹਨਾਂ ਦਾ ਫਿਰ?
ਹਾਂਜੀ ਹਾਂਜੀ ਹਾਂਜੀ, ਇਹ ਜੀ ਜਿਹੜੀ ਗੱਦੀ ਵਾਲੀ ਗੱਲ ਹੈ, ਇਹ ਨਾ ਗੱਦੀ ਸਪੈਸ਼ਲ ਆਰਡਰ ਤੇ ਗੱਦੀ ਲੱਗਦੀ ਆ। ਵੀ ਜਿੱਦਾਂ ਕਿਸੇ ਨੂੰ ਬਿਨਾਂ ਗੱਦੀ ਤੋਂ ਚਾਹੀਦੀ ਹੁੰਦੀ ਆ, ਬਿਨਾਂ ਗੱਦੀ ਤੋਂ ਮਿਲ ਜਾਂਦੀ।
ਠੀਕ ਆ ਬਾਈ।
ਜੇ ਕਿਸੇ ਨੂੰ ਗੱਦੀ ਚਾਹੀਦੀ ਹੁੰਦੀ ਆ, ਉਹ ਆਪਾਂ ਬਣਾ ਕੇ ਦੇ ਦਿੰਦੇ ਆ, ਪਰ ਉਹਦਾ ਜਿਹੜਾ ਖਰਚਾ ਉਹ ਵੱਖਰਾ ਹੀ ਹੁੰਦਾ ਜੀ ਚੇਅਰਾਂ ਦੇ ਵਿੱਚ।
ਹੂੰ ਹੂੰ, ਠੀਕ ਆ, ਠੀਕ, ਠੀਕ ਆ ਬਾਈ। ਤੇ ਇਹਨਾਂ ਦਾ ਫਿਰ ਰੇਟ ਕਿੱਥੋਂ ਸ਼ੁਰੂ ਹੁੰਦਾ ਆਪਣਾ?
ਹਾਂਜੀ ਹਾਂ, ਰੇਟ ਜੀ ਜਿਵੇਂ ਆਪਣੇ ਕੋਲੇ ਆਹ ਚੇਅਰਾਂ ਆ ਗਈਆਂ, ਇਹ 10,000 ਰੁਪਏ ਤੋਂ ਆਪਣੇ ਕੋਲ ਸਟਾਰਟਿੰਗ ਰੇਂਜ ਹੈ।
ਹਾਂਜੀ, ਠੀਕ ਆ,
10,000 ਤੋਂ ਬਾਅਦ 12,000, 13,000, 15, 18, 20, 25, 45 ਤੱਕ ਜਿਹੋ ਜਿਹਾ ਮਰਜ਼ੀ ਆਰਟੀਕਲ ਬਣਵਾ ਲਈਏ ਆਪਾਂ, ਉਦਾਂ ਦਾ ਹੀ ਤਿਆਰ ਕਰ ਦਿੰਦੇ
ਠੀਕ ਆ, ਠੀਕ ਆ, ਠੀਕ ਆ ਵੀ ਬਹੁ ਜੀ ਹਨਾ, ਸੰਘਣੀ ਹੋ ਜੂ ਜਿਵੇਂ ਕਹਦੀਏ।
ਹਾਂ। ਹਾਂਜੀ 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 ਹਾਂਜੀ, ਉਹਦੀ ਕੁਆਲਿਟੀ 'ਚ ਫਰਕ ਪੈ ਜਾਂਦਾ ਵੀਰੇ, ਵੀ ਮਤਲਬ ਕਿ ਜਿਹੜਾ ਉਹਦਾ ਮਟੀਰੀਅਲ ਲੱਗਦਾ ਉਹ ਮਟੀਰੀਅਲ ਹੈਵੀ ਹੋ ਜਾਂਦਾ, ਪਲੱਸ ਉਹਦੀ ਜਿਹੜੀ ਡਿਜ਼ਾਈਨਿੰਗ ਹੈ, ਲੁੱਕ ਹੈ, ਉਹ ਵਧੀਆ ਹੋ ਜਾਂਦੀ ਹੈ ਜੀ।
ਠੀਕ ਆ। ਹੂੰ ਹੂੰ, ਠੀਕ ਆ ਬਾਈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਆਹ ਵੀ ਆਪਣਾ ਇੱਕ ਮਤਲਬ ਕਿ ਜਿੰਨੀਆਂ ਵੀ ਆਪਣੇ ਕੋਲੇ ਚੇਅਰਾਂ ਬਣਦੀਆਂ, ਉਹਨਾਂ ਦਾ ਕੰਫਰਟ ਵੀ ਵੱਖਰਾ ਵੱਖਰਾ, ਉਹਨਾਂ ਦਾ ਸਟੇਟਸ ਵੀ ਵੱਖਰਾ ਵੱਖਰਾ ਔਰ ਉਹਨਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਤਾਂ ਵੱਖਰਾ ਵੱਖਰਾ ਹੈ ਹੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਧਰ ਆ ਗਏ ਆਹ ਸੋਫਾ ਸੈੱਟ ਹੈ।
ਇਹ ਆਪਣੇ ਸੋਫਾ ਸੈੱਟ ਆ ਗਏ ਜੀ। ਸੋਫਾ ਸੈੱਟ ਆਪਣਾ 18,000 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
5 ਸੀਟਰ ਸੋਫਾ ਹੈ, 1+1+3+ ਟੇਬਲ, ਟੇਬਲ ਤੇ ਸ਼ੀਸ਼ਾ ਰੱਖ ਕੇ ਦੇਵਾਂਗੇ, ਸੋਫੇ ਤੇ ਗੱਦੀ ਲਾ ਕੇ ਦੇਵਾਂਗੇ।
ਠੀਕ ਹੈ, ਠੀਕ ਹੈ।
ਇਹ ਮਤਲਬ ਕਿ ਤੁਹਾਨੂੰ 18,000 ਵਾਲੇ ਚ ਡਿਜ਼ਾਈਨ ਮਿਲ ਜਾਣਗੇ 8 ਤੋਂ 10। ਉਸ ਤੋਂ ਬਾਅਦ ਜਿਹੜੇ ਡਿਜ਼ਾਈਨ ਹੈਗੇ ਆ, ਉਹ ਮਤਲਬ ਕਿ ਰੇਟ ਉਹਨਾਂ ਦਾ ਅਪ ਹੋਈ ਜਾਂਦਾ ਰਹਿੰਦਾ ਉਹਦੀ ਡਿਜ਼ਾਈਨਿੰਗ ਦੇ ਅਕੋਰਡਿੰਗ।
8 ਤੋਂ 10। ਠੀਕ ਆ, ਠੀਕ ਆ। ਤੇ ਇੱਧਰ ਆਪਣੀ ਜਿਵੇਂ ਆਹ ਝੂਟਿਆਂ ਵਾਲੀ ਕੁਰਸੀ ਆ ਗਈ ਇਹ?
ਹਾਂਜੀ, ਇਹ ਜੀ ਮਤਲਬ ਕਿ ਕਈ ਕੁਆਲਿਟੀ ਦੀ ਆਉਂਦੀ ਹੈ।
ਹਾਂਜੀ,
ਇਹ ਜਿਹੜਾ ਮਾਡਲ ਹੈਗਾ ਇਹ 4500 ਰੁਪਏ ਦਾ ਜੀ।
ਠੀਕ ਆ।
ਇਹਦੇ ਚ ਮਤਲਬ ਕਿ ਲੋ ਕੁਆਲਿਟੀ ਵੀ ਆਉਂਦੀ ਹੈ, ਇਦੋਂ ਅਪ ਕੁਆਲਿਟੀ ਵੀ ਆਉਂਦੀ ਹੈ ਜੀ।
ਹਾਈ, ਠੀਕ ਆ, ਠੀਕ ਆ। ਉਹ ਰੇਟ ਹੋ ਜਾਂਦਾ ਵੀ ਉਹ ਜਿਹਾ ਉਹਦਾ।
ਹਾਂਜੀ ਹਾਂਜੀ, ਇਹ ਉਹਦੇ ਹਿਸਾਬ ਨਾਲ ਰੇਟ ਹੋ ਜਾਂਦਾ।
ਤੇ ਇੱਧਰ ਜਿਵੇਂ ਆ ਅਸੈਸਰੀ ਪਈ ਆ ਹੈ, ਜਿਵੇਂ ਵੀ ਘਰ ਚ ਸਜਾਵਟ ਵਾਸਤੇ ਹੈ।
ਹਾਂਜੀ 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 ਹਾਂਜੀ।
ਠੀਕ ਆ। ਇਹਨਾਂ ਦਾ ਬਾਈ ਫਿਰ ਵੀ ਕੀ ਹੋਊਗਾ?
ਇਹਦਾ ਜੀ ਮਤਲਬ ਕਿ ਇਹਦੇ ਸਾਈਜ਼ ਦੇ ਅਕੋਰਡਿੰਗ, ਇਹਦੇ ਵੀ ਜਿੰਨੀ ਕੁ ਮਿਹਨਤ ਲੱਗੀ ਹੈ ਉਹਦੇ ਹਿਸਾਬ ਨਾਲ ਹੈ।
ਹੂੰ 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 ਠੀਕ ਆ ਬਾਈ,
ਜਿਵੇਂ ਇਹ ਸ਼ੀਸ਼ਾ ਫਰੇਮ ਆ ਗਏ ਜੀ, ਇਹ ਫਰੂਟ ਵਾਲੀਆਂ ਟੋਕਰੀਆਂ ਆ ਗਈਆਂ, ਫਲਾਵਰ ਵਾਲੀ ਆ ਗਈ, ਇਹ ਆਪਣਾ ਰੋਟੀ ਵਾਲਾ ਛੱਬ ਆ ਗਿਆ, ਇਹ ਡਾਈਨਿੰਗ ਟੇਬਲ ਤੇ ਰੱਖਣ ਲਈ ਆ ਗਿਆ, ਤੇ ਇਧਰ ਆਪਣੀ ਪਿਕਨਿਕ ਬਾਸਕਟ ਆ ਗਈ, ਤੇ ਇਹ ਫਿਰ ਆਪਣਾ ਲੈਂਪ ਆ ਗਿਆ ਜੀ ਕਾਰਨਰ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ। ਹੂੰ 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 ਠੀਕ ਆ। ਲੈਂਪ ਇਹਦੇ ਚ ਫਿਰ ਉਹ ਲਾਈਟ ਲੱਗਦੀ ਆ ਹੈ।
ਹਾਂਜੀ ਹਾਂਜੀ, ਇਹਦੇ ਚ ਲਾਈਟ ਲੱਗ ਸਕਦੀ ਆ, ਆਪਾਂ ਪੁਆਇੰਟ ਰੱਖਿਆ ਹੁੰਦਾ ਜੀ, ਇਹਦੇ ਚ ਆਪਾਂ ਕੋਈ ਵੀ ਲਾਈਟ ਲਾ ਸਕਦੇ ਹਾਂ।
ਠੀਕ ਆ, ਆਹ ਪੁਆਇੰਟ ਦਿੱਤਾ ਹੋਇਆ। ਠੀਕ ਆ, ਠੀਕ ਆ। ਵਾਏ ਘਰ ਵੀ ਸਜਾਵਟ ਚਲੋ ਸੋਹਣਾ ਲੱਗਦਾ ਹਨਾ ਇਹਦੇ ਨਾਲ।
ਹਾਂਜੀ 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 ਹਾਂਜੀ
ਠੀਕ ਆ। ਤੇ ਇੱਕ ਬਾਈ ਜਿਵੇਂ ਮੰਨ ਕੇ ਚੱਲੋ ਹਨਾ, ਤੁਹਾਡੇ ਲਵੇ ਕੋਈ ਹੁਣ ਚੀਜ਼ ਨਹੀਂ ਹੈਗੀ, ਸਾਡੇ ਲਵੇ ਉਹ ਚੀਜ਼ ਦੀ ਫੋਟੋ ਆ, ਜੇ ਉਹ ਬਣਵਾਉਣੀ ਹੋਵੇ ਵੀ?
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ ਵੀਰੇ, ਆਪਾਂ ਜਿੰਨੀ ਵੀ ਮੈਨੂਫੈਕਚਰਿੰਗ ਹੈ ਆਪਣੀ ਸਾਰੀ ਆਪਣੀ ਹੈ।
ਹੂੰ ਹੂੰ ਠੀਕ ਆ ਬਾਈ,
ਜੋ ਵੀ ਤੁਸੀਂ ਫੋਟੋ ਭੇਜੋਗੇ ਉਹ ਆਪਾਂ ਤੁਹਾਨੂੰ ਬਣਾ ਕੇ ਰੈਡੀ ਕਰਕੇ ਦੇ ਦਿਆਂਗੇ। ਸੇਮ ਐਜ਼ it is ਜਿਹੋ ਜਿਹਾ ਤੁਸੀਂ ਡਿਜ਼ਾਈਨ ਫੋਨ ਤੇ ਭੇਜੋਗੇ ਉਦਾਂ ਦਾ ਹੀ ਬਣ ਜੂਗਾ ਜੀ।
ਠੀਕ ਆ, ਠੀਕ ਹੂੰ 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 ਠੀਕ ਆ, ਠੀਕ ਆ ਬਾਈ। ਤੇ
ਤੇ ਇੱਕ ਆਪਣੇ ਕੋਲੇ ਆਹ ਚੀਜ਼ ਹੁੰਦੀ ਹੈ ਜੀ, ਵੈਸੇ ਤਾਂ ਦੇਖੋ ਗਰਮੀ ਜਿਹੜੀ ਨਿਕਲ ਚੁੱਕੀ ਹੈ ਤੇ ਇਹ ਨਾ ਚਿਕ ਹੁੰਦੀ ਹੈ, ਮਤਲਬ ਕਿ ਇਹ ਜਿੱਦਾਂ ਆਪਾਂ ਆਪਣੀਆਂ ਕੋਠੀਆਂ ਹੁੰਦੀਆਂ ਨੇ ਉਹਦੇ 'ਚ ਸ਼ੀਸ਼ੇ ਜ਼ਿਆਦਾ ਹੀਟ ਕਰਦੇ ਆ, ਉਹ ਸ਼ੀਸ਼ਿਆਂ ਦੇ ਮੂਹਰੇ ਲੱਗ ਜਾਂਦੀ ਹੈ।
ਠੀਕ ਆ। ਹੂੰ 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 ਠੀਕ ਹੈ। ਹੂੰ ਹੂੰ ਹੂੰ
ਇਹਦੇ ਫੋਲਡਿੰਗ ਸਿਸਟਮ ਲੱਗਿਆ ਹੁੰਦਾ ਸਾਰਾ, ਇਹ ਇਕੱਠੀ ਹੋ ਜਾਂਦੀ ਹੈ।
ਠੀਕ ਆ, ਠੀਕ ਆ ਬਾਈ। ਅੱਛਾ ਬਾਈ, ਇਧਰੋਂ ਹੈ।
ਹਾਂਜੀ ਹਾਂ, ਚਿਕ ਬੋਲਦੇ ਇਹਨੂੰ ਇਦਾਂ ਜੀ।
ਠੀਕ ਆ, ਠੀਕ ਆ। ਓਕੇ ਬਾਈ, ਪ੍ਰੀਮੀਅਮ ਜੀ ਚੀਜ਼ ਆ ਗਈ ਇਹ।
ਮਤਲਬ ਕਿ ਹਾਂਜੀ ਹਾਂਜੀ, ਇਹਦਾ ਸਾਈਜ਼ ਹੈ ਜਿਹੜਾ ਤੁਸੀਂ ਕੋਈ ਵੀ ਲੈ ਸਕਦੇ ਹੋ, ਲੰਮਾ ਚੌੜਾ ਜਿੰਨਾ ਤੁਸੀਂ ਸਾਈਜ਼ ਕਹੋਗੇ ਉਨਾ ਸਾਈਜ਼ ਮਿਲ ਜੂਗਾ।
ਠੀਕ ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ ਬਾਈ। ਤੇ ਇੱਧਰ ਆਪਾਂ ਹੁਣ ਅੱਗੇ ਆ ਸਾਰਾ ਸਮਾਨ ਵੀ ਤਿਆਰ ਕੀਤਾ ਰੱਖਿਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਨਾ ਸਾਰਾ ਸਮਾਨ ਹੀ ਜਿੰਨਾ ਵੀ ਹੈਗਾ ਇਹ ਆਰਡਰ ਤੇ ਤਿਆਰ ਹੋਇਆ ਹੋਇਆ, ਇਹਨੇ ਡਿਲੀਵਰ ਹੋਣਾ ਬਸ ਇੱਕ ਦੋ ਦਿਨਾਂ ਚ।
ਠੀਕ ਆ, ਠੀਕ ਆ,
ਇਹਦੀ ਫਿਨਿਸ਼ਿੰਗ ਕਰਕੇ ਪੂਰਾ ਇਹਨੂੰ ਗੱਦੀ ਗੁੱਦੀ ਲਾ ਕੇ ਇਹ ਭੇਜ ਦੇਣਾ ਜੀ ਆਪਾਂ।
ਠੀਕ ਆ, ਠੀਕ ਆ। ਤੇ ਇੱਧਰ ਜਿਵੇਂ ਆਹ ਬਹੁਤ ਸੋਹਣੀ ਚੀਜ਼ ਬਣੀ ਹੋਈ ਆ ਬਾਈ, ਇਹਦਾ ਕੀ ਹਿਸਾਬ ਕਿਤਾਬ ਆਪਣਾ?
ਹਾਂਜੀ ਵੀਰੇ, ਅੱਜ ਦੇ ਟਾਈਮ 'ਚ ਇਹਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ। ਇਹ ਐਪਲ ਵਾਲਾ ਸੋਫਾ ਹੈ।
ਠੀਕ ਆ, ਠੀਕ ਆ ਬਾਈ,
ਇਹ ਮਤਲਬ ਕਿ ਨਾ ਬਾਜ਼ਾਰ ਦੇ ਵਿੱਚ ਕਈ ਚੀਜ਼ਾਂ ਵਿਕਦੀਆਂ, ਆਪਣੇ ਕੋਲੇ ਇਹਦੀਆਂ ਮੰਨ ਕੇ ਚਲੋ 2 ਤੋਂ 3 ਕੁਆਲਿਟੀਆਂ, ਇਹਦੀ ਲੋ ਕੁਆਲਿਟੀ ਵੀ ਹੈ, ਇਹਦੀ ਅਪ ਕੁਆਲਿਟੀ ਵੀ ਹੈ ਔਰ ਮੀਡੀਅਮ ਵੀ ਹੈ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂਜੀ, ਇੱਕ ਹਾਂਜੀ ਹਾਂ, ਇੱਕ ਆਹ ਸੋਫਾ ਸਭ ਤੋਂ ਯੂਨੀਕ ਸੋਫਾ ਹੈ ਇਹ ਵਾਲਾ।
ਓਕੇ, ਉਹਦਾ ਵੀ ਉਹੋ ਜਿਹਾ ਰੇਟ ਹੈ। ਠੀਕ ਆ, ਠੀਕ ਆ ਬਾਈ, ਠੀਕ ਆ, ਇਹ ਵਾਲਾ ਹੈ।
ਇਹਦੇ ਮਤਲਬ ਕਿ ਤੁਸੀਂ ਦੇਖੋ ਕਿੰਨਾ ਵਰਕ ਹੋਇਆ ਹੋਇਆ, ਜਿਹੜੀ ਇਹ ਤੇ ਬੈਂਤ ਲੱਗੀ ਹੈ ਸਾਰੀ, ਮਤਲਬ ਕਿ A1 quality ਦੀ ਬੈਂਤ ਲੱਗੀ ਹੋਈ ਹੈ ਜੀ ਸਾਰੀ।
ਹੂੰ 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 ਬਾਈ, ਠੀਕ ਆ, ਠੀਕ ਆ ਬਾਈ। ਤੇ ਇੱਕ ਆਹ ਝੂਲੇ ਆ ਗਏ ਜਿਵੇਂ ਇੱਧਰ ਇਹ।
ਹਾਂਜੀ, ਇਹ ਝੂਲੇ ਆ ਗਏ। ਝੂਲੇ ਆਪਣੇ ਕੋਲੇ ਮੀਡੀਅਮ ਸਾਈਜ਼ ਵੀ ਮਿਲ ਜਾਂਦਾ ਹੈ, ਲਾਰਜ ਵੀ ਮਿਲ ਜਾਂਦਾ ਹੈ, ਤੇ ਆਪਣੇ ਕੋਲੇ ਸਮਾਲ ਸਾਈਜ਼ ਵੀ ਮਿਲ ਜਾਂਦਾ ਬੱਚਿਆਂ ਵਾਸਤੇ, ਉਹ ਜਿੱਦਾਂ ਦਾ ਮਤਲਬ ਕਿ ਚਾਹੀਦਾ ਹੁੰਦਾ ਉਦਾਂ ਦਾ ਮਿਲ ਜਾਊ।
ਠੀਕ ਹੈ, ਠੀਕ ਠੀਕ ਹੈ। ਤੇ ਇਹਨਾਂ ਦਾ ਫਿਰ ਪ੍ਰਾਈਜ਼ ਕੀ ਸ਼ੁਰੂ?
ਇਹ ਪ੍ਰਾਈਸ ਜੀ ਮਤਲਬ ਕਿ ਜਿਹੜਾ ਬੱਚਿਆਂ ਵਾਲਾ ਝੂਲਾ ਉਹ 1500 ਰੁਪਏ ਤੋਂ ਲੈ ਕੇ ਆਪਣੇ ਕੋਲੇ 3000, 3500, 4000, 5000, 4500, ਉਵੇਂ 7500, 10,000, ਉਦੋਂ ਅੱਗੇ ਅੱਗੇ ਉਹ ਝੂਲੇ ਬਾਹਰ ਪਏ ਆਪਣੇ, ਉਹ ਵੀ ਤੁਹਾਨੂੰ ਦਿਖਾਉਣੇ ਆ ਜੀ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ, ਠੀਕ ਆ ਬਾਈ, ਠੀਕ ਆ। ਤੇ ਇੱਕ ਬਾਈ ਮੰਨ ਕੇ ਚੱਲੋ ਹਨਾ ਵੀ ਕਿਸੇ ਬੰਦੇ ਨੇ, ਆਪਾਂ ਹੁਣ ਧਨੌਲੇ ਜਾਂਗੇ, ਕਿਸੇ ਨੇ ਸਮਾਨ ਇੱਧਰ ਮੰਗਾਉਣਾ ਫਰੀਦਕੋਟ ਵੱਲ ਨੂੰ, ਬਠਿੰਡੇ ਵੱਲ ਨੂੰ ਹਨਾ, ਸੰਗਰੂਰ ਵੱਲ ਨੂੰ, ਉਹਦੀ ਫਿਰ ਡਿਲੀਵਰੀ ਹੋ ਜੂਗੀ?
ਹਾਂਜੀ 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 ਹਾਂਜੀ, ਉਹਦੀ ਡਿਲੀਵਰੀ ਹੋ ਜੂਗੀ ਜੀ ਆਪਣੀ ਨਾ ਹਫਤੇ 10 ਦਿਨਾਂ ਦੇ ਵਿੱਚ ਗੱਡੀ ਜਾਂਦੀ ਰਹਿੰਦੀ ਹੈ, ਕਿਉਂਕਿ ਆਪਣੇ ਕੋਲੇ ਆਰਡਰ ਬੁੱਕ ਹੁੰਦੀ ਰਹਿੰਦੇ ਆ ਤੇ ਉਹਦੇ ਅਕੋਰਡਿੰਗ ਆਪਾਂ ਡਿਲੀਵਰੀ ਹੈ ਜਿਹੜੀ ਅਗਲੇ ਦੇ ਮਤਲਬ ਕਿ ਘਰ ਤੱਕ ਪਹੁੰਚ ਕਰ ਦਿੰਦੇ ਆ।
ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ ਹਾਂ, ਇਹ ਵੱਡਾ ਝੂਲਾ ਆ ਗਿਆ ਜੀ ਪਾਰਕ ਵਾਲਾ, ਇਹ ਸਟੈਂਡ ਵਾਲਾ ਝੂਲਾ, ਇਹ ਮਤਲਬ ਕਿ 2 ਸੀਟਰ ਝੂਲਾ, 16,000 ਰੁਪਏ ਦੀ ਕਾਸਟ ਹੈ।
ਤੇ ਇੱਧਰ ਆ ਗਏ ਵੱਡੇ ਹੈ ਪਾਰਕਾਂ ਵਾਲੇ ਝੂਲੇ ਆ ਗਏ ਹਨਾ। ਠੀਕ ਆ ਬਾਈ, ਠੀਕ ਹੈ, ਠੀਕ ਆ ਬਾਈ,
ਕਲਰ ਕਰਕੇ ਦੇਵਾਂ, ਇਹ ਕਲਰ ਚੁਆਇਸ ਤੁਹਾਡੀ ਹੈ, ਕੋਈ ਵੀ ਇਹਨੂੰ ਕਲਰ ਲੈ ਸਕਦੇ XYZ। ਤੇ ਇਹ ਆਪਣਾ ਆ ਗਿਆ ਜੀ ਝੂਲਾ ਸਟੈਂਡ ਵਾਲਾ।
ਠੀਕ ਆ, ਠੀਕ, ਠੀਕ ਹੈ।
ਇਹ ਮਤਲਬ ਜਿਵੇਂ ਆਪਾਂ ਇਹਦੀ ਗੱਲ ਕਰੀਏ, ਜੇ ਤਾਂ ਇਹ ਇਕੱਲਾ ਝੂਲਾ ਲੈ ਕੇ ਜਾਣਾ ਫਿਰ ਤਾਂ ਇਹ ਹੈਗਾ ਜੀ 5000 ਰੁਪਏ ਦਾ।
ਹੂੰ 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 ਠੀਕ ਹੈ,
ਇਹਦੇ ਨਾਲ ਅਗਰ ਤੁਸੀਂ ਨੇ ਸਟੈਂਡ ਬਣਵਾਉਣਾ ਤਾਂ ਸਟੈਂਡ ਦੀ ਕਾਸਟ ਵੱਖਰੀ ਹੋਊਗੀ।
ਠੀਕ ਹੈ, ਉਹਦੀ ਕਾਸਟ ਵੱਖਰੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ,
ਤੇ ਇਹ ਆਪਣੀਆਂ ਓਪਨ ਹੱਟਾਂ ਆ ਗਈਆਂ ਵੀਰੇ, ਜਿਵੇਂ ਆਪਣੀ ਬਾਹਰ ਲੱਗੀ ਹੋਈ ਆ ਇਹ।
ਠੀਕ ਆ, ਠੀਕ ਆ ਬਾਈ,
ਤੇ ਇਹਦਾ ਸਾਈਜ਼ ਹੈਗਾ 12 ਬਾਈ 12, ਇਹ ਹੀਟ ਪ੍ਰੂਫ ਵੀ ਹੈ ਔਰ ਵਾਟਰ ਪ੍ਰੂਫ ਵੀ ਹੈ।
ਠੀਕ ਹੈ, ਠੀਕ ਆ, ਠੀਕ,
ਇਧਰ ਇਹ ਰਾਉਂਡ ਚ ਆ ਗਈ, ਇਹਦਾ ਵੀ ਸਾਈਜ਼ 12 ਬਾਈ 12 ਜੀ। ਤੇ ਉਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਫੁੱਲੀ ਏਸੀ ਰੂਮ।
ਠੀਕ ਆ ਬਾਈ। ਤੇ ਠੀਕ ਆ, ਆਹ ਵਾਲੇ ਰੂਮ ਹੈ।
ਹਾਂਜੀ ਹਾਂ,
ਠੀਕ ਆ ਬਾਈ,
ਇਹਦਾ 10 ਬਾਈ 10 ਦਾ ਸਾਈਜ਼ ਹੈ ਜੀ।
ਠੀਕ ਆ ਬਾਈ,
ਇਹ ਮਤਲਬ ਕਿ 75,000 ਰੁਪਇਆ ਕਾਸਟ ਕਰਦਾ ਵੀਰੇ। ਇਹਦੀ ਲੀਕੇਜ ਦੀ ਆਪਣੀ ਗਾਰੰਟੀ ਹੈ, ਇਹਦੇ ਉੱਡਣ ਭੱਜਣ ਦੀ ਆਪਣੀ ਗਾਰੰਟੀ ਹੈ।
ਠੀਕ ਆ,
ਲੀਕੇਜ ਦੀ ਇਹਦੀ 10 ਸਾਲ ਦੀ ਆਪਣੀ ਗਾਰੰਟੀ ਹੈ।
ਠੀਕ ਆ ਬਾਈ, ਠੀਕ,
ਇਹਨੂੰ ਕੁਝ ਵੀ ਹੁੰਦਾ ਆਪਾਂ ਫ੍ਰੀ ਆਫ ਕਾਸਟ ਕਰਕੇ ਆਵਾਂਗੇ ਜੀ।
ਠੀਕ ਆ ਬਾਈ, ਠੀਕ ਆ। ਕਿਤੇ ਵੀ ਆ ਹੈਂ, ਆਪਾਂ ਕਿਤੇ ਵੀ ਭੇਜੀਏ।
ਹਾਂਜੀ ਹਾਂਜੀ, ਕਿਤੇ ਵੀ ਭੇਜੀਏ।
ਠੀਕ ਆ,
ਵੈਸੇ ਤਾਂ ਇਹਦੇ ਲੀਕ ਹੁੰਦੇ ਹੀ ਨਹੀਂ, ਇਹ ਨਾ ਸਾਰਾ ਮਤਲਬ ਕਿ ਮੇਨ ਵਧੀਆ ਸਟਰਕਚਰ ਦਾ ਬਣਿਆ ਹੁੰਦਾ। ਪਹਿਲਾਂ ਜਿੱਦਾਂ ਉਹ ਆਪਣਾ ਲੋਹੇ ਦਾ ਸਟਰਕਚਰ ਬਣਿਆ, ਉਹ ਸਾਰਾ ਮੇਨ ਇਹਦਾ ਰੂਮ ਦਾ ਸਟਰਕਚਰ ਬਣਿਆ ਹੋਇਆ, ਦੋਨੋਂ ਸਾਈਡ ਬਾਂਸ ਨਾਲ ਕਵਰ ਹੈ, ਵਿਚਕਾਰ ਇਹਦੇ ਆਪਾਂ ਇਨਸੂਲੇਸ਼ਨ ਸ਼ੀਟ ਪਾ ਕੇ ਦਿੰਦੇ ਆ ਸਾਈਡਾਂ ਤੇ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਹੂੰ ਹੂੰ, ਠੀਕ ਆ ਬਾਈ,
ਇਹਦੀ ਛੱਤ ਦੇ ਉੱਤੇ ਆਪਾਂ ਡਬਲ ਮਟੀਰੀਅਲ ਪਾਉਣੇ ਆ, ਇਨਸੂਲੇਸ਼ਨ ਵੀ ਪਾਉਣੇ ਆ, ਪਲੱਸ ਫਾਈਬਰ ਵੀ ਪਾਉਣੇ ਆ।
ਹੂੰ ਹੂੰ ਹੂੰ, ਠੀਕ ਆ ਬਾਈ,
ਤੇ ਇੱਕ ਆਪਣੇ ਕੋਲੇ ਇਸ ਤੋਂ ਵਧੀਆ ਸ਼ੀਟ ਹੁੰਦੀ ਆ ਫਾਈਬਰ ਤੋਂ, ਮੇਡ ਇਨ ਕੈਨੇਡਾ, ਜੇ ਕਿਸੇ ਨੇ ਉਹ ਪਾਉਣੀ ਹੋਵੇ ਆਪਾਂ ਉਹ ਵੀ ਪਾ ਦਿੰਦੇ ਆ ਜੀ।
ਹਾਂਜੀ ਹਾਂਜੀ, ਠੀਕ ਆ ਬਾਈ, ਠੀਕ ਆ। ਉਹ ਵੀ ਅਗਲੇ ਦੀ ਹਨਾ ਵੀ ਉਹ ਆ ਵੀ ਜਿਹੇ ਜਿਹਾ ਅਗਲਾ ਪੈਸੇ ਲਾ ਦੂਗਾ ਵੀ ਹਨਾ, ਜਿਹੇ ਜਿਹਾ ਵੀ ਉਹੀ ਗੱਲ ਗੁੜ ਪਾਵਾਂਗੇ ਉਹੀ ਜਿਹਾ ਮਿੱਠਾ ਹਨਾ, ਉਹ ਚੀਜ਼ ਆ।
ਹਾਂਜੀ ਹਾਂਜੀ, ਉਹ ਤਾਂ ਅਗਲੇ ਦੀ, ਹਾਂਜੀ ਹਾਂ, ਜੇ ਪੈਸੇ ਲਾ ਦੂਗਾ ਤੇ। ਹਾਂਜੀ ਹਾਂ। ਤੇ ਇੱਕ ਚੀਜ਼ ਹੋਰ ਦਿਖਾ ਦਈਏ ਵੀਰੇ ਆਪਾਂ, ਜਿੱਦਾਂ ਅੱਜ ਕੱਲ ਛੱਤਾਂ ਪੈ ਰਹੀਆਂ ਨੇ, ਛੱਤਾਂ ਵਾਸਤੇ ਵੀ ਮਟੀਰੀਅਲ ਮਿਲ ਜਾਂਦਾ।
ਹੂੰ ਹੂੰ ਬਈ, ਹਾਂਜੀ, ਠੀਕ ਆ ਬਾਈ,
ਲੋਕ ਐਵੇਂ ਵਾਧੂ ਦੇ ਖਰਚੇ ਕਰੀ ਜਾਂਦੇ ਆ, ਮਤਲਬ ਕਿ ਵਾਧੂ ਲੁੱਟੀ ਜਾਂਦੇ ਆ। ਆਹ ਆਪਾਂ ਨੇ ਨਾ ਇੱਕ ਆਮ ਪਰਿਵਾਰਾਂ ਵਾਸਤੇ, ਸਧਾਰਨ ਪਰਿਵਾਰਾਂ ਵਾਸਤੇ ਛੱਤ ਬਣਾਈ ਹੈ।
ਠੀਕ ਆ ਬਾਈ,
ਇਹਦਾ ਜਿਹੜਾ ਮਟੀਰੀਅਲ ਆਪਣੇ ਕੋਲੇ ਮਿਲ ਜਾਂਦਾ, ਇਹ ਦੂਜੇ ਨਾਲੋਂ ਅੱਧ ਰੇਟ ਪੈ ਜਾਂਦਾ ਜੀ ਆਪਾਂ ਨੂੰ।
ਠੀਕ ਆ,
ਜੇ ਮਤਲਬ ਕਿ ਜਿਹੜੀ ਆਪਣੀ ਆਹ ਛੱਤ ਹੈ ਡਿਜ਼ਾਈਨਿੰਗ ਵਾਲੀ ਬਰਫੀ ਕੱਟ ਵਾਲੀ, ਇਹ 50 ਰੁਪਏ ਪੈਂਦੀ ਹੈ, ਤਾਂ ਇਹਦਾ 25 ਰੁਪਏ ਸਕੁਅਰ ਫੁੱਟ ਮਟੀਰੀਅਲ ਮਿਲ ਜੂਗਾ ਜੀ।
ਠੀਕ ਆ ਬਾਈ, ਹੂੰ ਹੂੰ, ਹਾਂਜੀ, ਇਸ ਵਾਲੀ ਦਾ।
ਹਾਂਜੀ ਹਾਂ, ਇਹ ਵੀ ਮਤਲਬ ਕਿ ਆਪਣੇ ਜਿਹੜੇ ਜ਼ਿਮੀਂਦਾਰ ਪਰਿਵਾਰ ਹੁੰਦੇ ਆ ਜਾਂ ਹੋਰ ਭਾਈਚਾਰਾ, ਕਿਸੇ ਨੇ ਸਸਤੀ ਛੱਤ ਪਾਉਣੀ ਆ, ਉਹਦੇ ਵਾਸਤੇ ਵਧੀਆ ਚੀਜ਼ ਹੈ ਜੀ।
ਠੀਕ ਆ ਬਾਈ, ਹੂੰ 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 ਠੀਕ ਆ ਬਈ। ਤੇ ਜਿਵੇਂ ਮੰਨ ਕੇ ਚਲੋ ਛੱਤ ਪਾਉਣ ਵਾਸਤੇ ਬੰਦੇ ਪ੍ਰੋਵਾਈਡ ਆਪਣੇ ਕਨੀ ਹੋ ਜਾਣਗੇ?
ਇਹ ਦੇਖੋ ਜੀ, ਐ ਹੁੰਦਾ ਵੀ ਬੰਦੇ ਪ੍ਰੋਵਾਈਡ ਹੋ ਜਾਂਦੇ ਆ, ਪਰ ਉਹਦੇ ਵਾਸਤੇ ਆਪਾਂ ਨੂੰ ਏਰੀਆ ਚਾਹੀਦਾ ਹੁੰਦਾ ਕਮ ਸੇ ਕਮ 700-800 ਸਕੁਅਰ ਫੁੱਟ, ਕਿਉਂਕਿ ਵੀ ਆਉਣ ਜਾਣ ਦਾ ਖਰਚਾ ਵੀ ਹੈ, ਲੇਬਰ ਜਾਣ ਤੇ ਜ਼ਿਆਦਾ ਟਾਈਮ ਲੱਗ ਜਾਂਦਾ, ਕੰਮ ਕਰਨ ਦੇ ਘੱਟ ਲੱਗਦਾ, ਵੀ ਘੱਟੋ ਘੱਟ ਆਪਾਂ ਨੂੰ 700-800 ਸਕੁਅਰ ਫੁੱਟ ਚਾਹੀਦਾ ਹੁੰਦਾ।
ਹੂੰ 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 ਅੱਛਾ ਬਈ। ਹੂੰ ਹੂੰ
ਵੀ ਜੇ ਉਹਦਾ ਮਟੀਰੀਅਲ ਲੈ ਕੇ ਜਾਣਾ, ਮਟੀਰੀਅਲ ਚਾਹੇ ਤੁਸੀਂ 10 ਬਾਈ 10 ਦਾ ਲੈ ਜਾਓ, 100 ਸਕੁਅਰ ਫੁੱਟ ਦਾ ਲੈ ਜਾਓ, ਉਹ ਤੁਹਾਨੂੰ ਮਟੀਰੀਅਲ ਮਿਲ ਜੂਗਾ ਜੀ ਤਿਆਰ ਆਪਣੇ।
ਠੀਕ ਆ ਬਈ। ਠੀਕ ਆ ਬਈ। ਹੂੰ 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 ਠੀਕ ਆ ਵੀ ਆ ਸਾਰਾ ਜਿਵੇਂ ਆ Baans ਆ ਗਿਆ ਸਾਰਾ, ਕਿਸੇ ਨੇ ਆਪਦੇ ਘਰ ਦੇ ਕੰਮ ਵਾਸਤੇ ਵੀ ਲਿਜਾਣਾ ਹੋਵੇ ਉਹ ਮਿਲ ਜੂਗਾ।
ਹਾਂਜੀ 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 ਹਾਂਜੀ, ਕਿਸੇ ਨੇ ਘਰ ਦੇ ਕੰਮ, ਜਿਵੇਂ ਹੁਣ ਅੱਜ ਕੱਲ੍ਹ ਮੱਛਰ ਜ਼ਿਆਦਾ ਹੋ ਰਿਹਾ, ਮੱਛਰਦਾਨੀ ਲਾਉਣ ਵਾਸਤੇ ਲੈਣਾ ਤਾਂ ਆਪਣੇ ਕੋਲ 24-25 ਫੁੱਟਾ Baans ਹੈ ਜਿਹੜਾ ਮਿਲ ਜਾਂਦਾ ਜੀ ਆਮ।
ਹੂੰ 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 ਠੀਕ ਆ ਬਈ। ਠੀਕ ਆ ਬਈ। ਤੇ ਇੱਧਰ ਆਪਣਾ ਆਹ ਸਾਰਾ ਸਮਾਨ ਹੈ ਵੀ ਨਾਲ ਦੀ ਨਾਲ ਤਿਆਰ ਹੋ ਜਾਂਦਾ।
ਹਾਂਜੀ ਹਾਂ, ਇਹ ਕੰਮ ਚੱਲੀ ਜਾਂਦਾ ਜੀ। ਵੈਸੇ ਤਾਂ ਹੁਣ ਆਪਾਂ ਲੇਟ ਹੋ ਗਏ ਥੋੜਾ ਤੇ ਇਹਨਾਂ ਦੇ ਜਾਣ ਦਾ ਟਾਈਮ ਹੋ ਰਿਹਾ ਵੈਸੇ।
ਠੀਕ ਆ ਬਈ। ਹਾਂ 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 ਬਈ। ਠੀਕ ਆ, ਠੀਕ।
ਇਹ ਜਿੰਨਾ ਵੀ ਆਪਣਾ ਸਮਾਨ ਤਿਆਰ ਹੁੰਦਾ ਉਹ ਸਾਰਾ ਇਸੇ ਜਗ੍ਹਾ ਤੇ ਤਿਆਰ ਹੁੰਦਾ ਜੀ।
ਹੂੰ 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 ਬਈ। ਠੀਕ ਆ, ਠੀਕ ਆ ਬਈ।
ਹਾਂਜੀ
ਤੇ ਹੁਣ ਤੁਸੀਂ ਆਪਦੀ ਲੋਕੇਸ਼ਨ ਦੱਸ ਦਿਓ ਵੀ ਕਿੱਥੇ ਆਉਣਾ ਪਊ ਆਪਾਂ ਨੂੰ ਹਨਾ।
ਹਾਂਜੀ, ਇਹ ਜੀ ਆਪਾਂ ਧਨੌਲੇ ਖੜੇ ਆ ਟੀ ਪੁਆਇੰਟ ਤੇ, ਭੀਖੀ ਵਾਲੇ ਤੇ, ਮੇਨ ਰੋਡ ਤੇ, ਆਪਣਾ ਦੀਪਕ ਢਾਬੇ ਦੇ ਬਿਲਕੁਲ ਸਾਹਮਣੇ ਸਟੋਰ ਹੈ, ਪੰਜਾਬ Baans house ਧਲੇਵਾਂ ਵਾਲੇ।
ਹਾਂਜੀ। ਠੀਕ ਆ ਬਈ। ਧਲੇਵਾਂ ਵਾਲੇ।
ਹਾਂਜੀ ਹਾਂਜੀ, ਠੀਕ ਹੈ।
ਠੀਕ ਆ ਬਈ। ਤੇ ਲੈ ਵੀ ਦੋਸਤੋ, ਹੁਣ ਆਪਾਂ ਨੂੰ ਬਾਈ ਪਰਮਿੰਦਰ ਨੇ ਹਨਾ ਕੀ ਕੀ ਆਪਣੇ ਕੋਲ ਸਮਾਨ ਮਿਲਦਾ, ਰੇਟ ਦਾ ਆਪਾਂ ਸਾਰਿਆਂ ਦਾ ਅੰਦਾਜ਼ਾ ਜਿਹਾ ਲਵਾਇਆ ਵੀ ਰੇਟ ਇਹਨਾਂ ਚੀਜ਼ਾਂ ਦੇ ਰੇਟ ਪ੍ਰੀਮੀਅਮ ਚੀਜ਼ਾਂ ਨੇ, ਤੁਹਾਨੂੰ ਪਤਾ ਹਨਾ, ਬੈਂਤ ਮਹਿੰਗੀ ਲੱਕੜ ਆ, ਵਾਧੇ ਘਟਦੇ ਰਹਿੰਦੇ ਆ ਰੇਟ ਇਹਨਾਂ ਦੇ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਠੀਕ ਆ, ਤੁਸੀਂ ਆਓ ਇੱਕ ਵਾਰੀ ਧਨੌਲੇ, ਜਦੋਂ ਵੀ ਆਓ ਦੀਪਕ ਢਾਬੇ ਤੇ ਆਵੋ, ਦੀਪਕ ਢਾਬੇ ਦੇ ਜਮਾਂ ਸਾਹਮਣੇ ਆ ਗਈ ਜਗ੍ਹਾ ਆਪਣੀ।
ਹਾਂਜੀ ਹਾਂਜੀ।
ਠੀਕ ਆ, ਤੇ ਇੱਥੇ ਜ਼ਰੂਰ ਵੇਟ ਕਰਿਓ। ਤੇ ਲੈ ਵੀ ਦੋਸਤੋ, ਹੁਣ ਇੱਕ ਵਾਰੀ ਵੇਟ ਜ਼ਰੂਰ ਕਰਿਓ ਤੇ ਆਪਣੇ ਜਿਹੜਾ ਵੀਡੀਓ ਇਹ ਜੇ ਤੁਹਾਨੂੰ ਵਧੀਆ ਲੱਗੀ ਤੇ ਅੱਗੇ ਦੀ ਅੱਗੇ ਜੇ ਕਿਸੇ ਨੂੰ Baans ਦਾ ਸਮਾਨ ਚਾਹੀਦਾ ਹਨਾ, ਬੈਂਤ ਦਾ ਬਣਿਆ ਸਮਾਨ ਚਾਹੀਦਾ, ਕੋਈ ਵੀ ਫਰਨੀਚਰ ਚਾਹੀਦਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਤੇ ਵੀਡੀਓ ਨੂੰ ਹੋਰ ਵੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।